ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਅੱਧ ਗੱਬਣ ਵਹਿੜ ਬਈ ਤੇ ਚਾਰ ਵੱਛੀਆਂ ਨੇ ਤੇ ਇੱਕ ਬਈ ਮੱਝ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣਾ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਠੀਕ ਆ, ਤੂੰ ਦੱਸ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਵਿਧਾਤਾ ਰੋਡ ਤੇ ਆਪਣਾ ਘਰ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਸਤਾਸੀ ਤੋਂ ਅਠਾਸੀ ਜ਼ੀਰੋ ਤਰਤਾਲੀ ਵੀਹ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕੀ ਡਿਟੇਲ ਹੈ?
ਇਹ ਡਾਕਟਰ ਦੂਜੇ ਸੂਏ ਸੂਗੀ, ਪਲੂਣ ਨੇ ਬੱਤੀ ਤੇਤੀ ਕਿਲੋ ਦਿੱਤਾ ਇਹਦੀ, ਥੋੜਾ ਟਾਈਮ ਤੋਂ ਬਾਅਦ ਸੂੰਦੀ ਆ ਇਹ।
ਅੱਛਾ,
ਤੇ ਦੁੱਧ ਹੈਗਾ ਢਾਈ ਤਿੰਨ ਕਿਲੋ, ਸਾਢੇ ਪੰਜ ਦੀ ਗੱਭਣ, ਚੈੱਕ ਪਾਸ।
ਠੀਕ ਆ।
ਦੁੱਧ ਡਰਾਈ ਤਾਂ ਕਰਤੀ, ਬੰਦਿਆਂ ਦਾ ਬੰਦਾ ਬਿਮਾਰ ਹੋ ਗਿਆ ਸੀ, ਉਹਨਾਂ ਨੇ ਚੋਣੋਂ ਗਾਂਆਂ ਦੋ ਤਿੰਨ ਹਟਾ ਦਿੱਤੀਆਂ ਸੀ।
ਅੱਛਾ,
ਹੁਣ ਵੀ ਥਣ ਦਿਖਾਉਂਦੀ ਹੈ, ਤਿੰਨ ਢਾਈ ਕਿਲੋ ਦੁੱਧ ਹੈਗਾ।
ਠੀਕ ਆ।
ਹੂੰ ਹੂੰ ਹੂੰ
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਚੰਗੀ ਆ, ਰਾਜੀ ਆ ਵਹਿੜ, ਥਣ ਬਹੁਤ ਚੰਗਾ। ਚਵਾਈ ਚੂਈ ਕਿਵੇਂ ਆ?
ਚਵਾਈ ਇੱਕ ਨੰਬਰ ਸੀ, ਸਾਊ ਬਹੁਤ ਜਾਤ ਵਾਲੀ ਵੱਛੀ ਆ, ਮੰਨ ਕੇ ਚੱਲ ਜਿਹੇ ਜਿਹੇ ਮਰਜ਼ੀ ਬੱਚੇ ਪਾ ਲੈਣ ਇਹ ਤੋਂ, ਉਹੀ ਦਊਗੀ।
ਠੀਕ ਆ ਬਾਈ। ਹੂੰ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਬਰੀਡ ਬਹੁਤ ਆ ਜੀ। ਕੰਨ ਦੇ ਛੋਟਾ ਛੋਟਾ ਜਮਾ
ਰਾਜੀ ਰੂਜੀ ਚੰਗੀ ਆ, ਕੰਨ ਕੁੰਨ ਛੋਟਾ, ਯਾਦ ਬਰੀਡ ਚੰਗੀ ਆ, ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ।
ਦੇ,
ਫੇਸ ਦੇਖੋ, ਫੇਸ ਬੜਾ ਪਿਆਰਾ ਕਰਮ ਵਾਲੀ ਦਾ।
ਬਹੁਤ ਪਿਆਰੀ ਵੱਛੀ ਹੈ।
ਹੂੰ, ਗੱਬਣ ਚੈੱਕ ਪਾਸ ਆਣਾ ਬਈ।
ਹਾਂ, ਚੈੱਕ ਆਪਣੀ ਕਰਵਾਈ, ਅਗਲੇ ਨੇ ਕਰਾਉਣੀ ਕਰਾ ਸਕਦਾ, ਨਹੀਂ ਆਪਣੇ ਵਿਸ਼ਵਾਸ ਤੇ ਵੀ ਲਿਆ ਸਕਦਾ।
ਠੀਕ ਆ,
ਘਰੇ ਜਾ ਕੇ ਅਗਲਾ ਚੈੱਕ ਕਰਾ ਲੇ, ਇੱਧਰ ਗੱਡੀ ਤੇ ਚਾੜ ਦਾਂਗੇ ਆਪਾਂ।
ਬਹੁਤ ਠੀਕ ਆ ਬਾਈ। ਤੇ ਮੁੱਲ ਕੀ ਆ ਭਰਾ ਇਹਦਾ ਫਿਰ?
ਹੂੰ ਮੁੱਲ ਪਚਵੰਜਾ ਹਜ਼ਾਰ ਡਾਕਟਰ, ਕਰ ਦਾਂਗੇ ਆਪਾਂ।
ਮਾਨਤਾਨ ਹੋ ਜੂ? ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੇ।
ਹੂੰ
ਚੰਗੀ ਆ ਵਹਿੜ, ਰਾਜੀ ਰੂਜੀ ਫੁੱਲ ਆ, ਥਣ ਝੋਲੀ ਚੰਗੀ ਆ, ਨੇੜੇ ਤੋਂ ਚੈੱਕ ਕਰਵਾਨੇ ਬਈ ਝੋਲੀ, ਵਾਲ ਬੁਲ ਬਹੁਤ ਆ ਕਰਮ ਵਾਲੀ ਦਾ।
ਹੂੰ ਬਹੁਤ ਚੰਗੀ ਬਣੂਗੀ।
ਹੂੰ, ਸਹੀ
ਬਾਕੀ ਰਾਜੀ ਆ, ਥੋੜੀ ਸੇਵਾ ਤੇ ਪਲ ਜੂਗੀ, ਡਬਲ ਕਰ ਜੂ ਬਾਈ ਦਾ ਗੱਲ ਨਹੀਂ ਮੈਂ, ਬਾਕੀ ਗਾਂ ਸੇਵਾ ਹਨਾ।
ਸਹੀ ਗੱਲ ਆ। ਹੂੰ, ਹਾਂ ਠੀਕ ਆ ਬਾਈ,
ਇਧਰ ਟੁੱਟਦੀ ਤਾਂ ਹੈ ਨਹੀਂ, ਮੋਟੀ ਹੋਊਗੀ, ਬਾਹਰ ਹੀ ਹੋਊ ਕੰਮ ਇਹਦਾ, ਲੱਕ ਤੋਂ ਅੰਦਰ ਤਾਂ ਹੋਣਾ ਨਹੀਂ।
ਸਹੀ ਗੱਲ ਆ।
ਸਹੀ ਰਹੇ ਦਾ ਕਰਮ ਵਾਲੀ।
ਹਾਂਜੀ, ਅੱਗੇ ਵੀਰੇ ਵੱਛੀ ਕਿੰਨੀ ਕੁ ਉਮਰ ਹੈ?
ਬੱਚੀ ਦੇ ਬਾਈ ਟੀਕਾ ਭਰਾਇਆ ਦਾ ਅੱਠ ਤਰੀਕ ਦਾ ਆਪਣਾ।
ਠੀਕ ਆ।
ਹਾਂ, ਥਣ ਲੇਵਾ ਬਹੁਤ ਚੰਗਾ ਇਹਦਾ, ਦੋ ਦੰਦ ਵੱਛੀ ਹੈ।
ਹੂੰ, ਝੋਲੀ ਚੰਗੀ ਹੈ ਨਾ, ਝੋਲੀ ਬਹੁਤ ਚੰਗੀ ਹੈ, ਥਣ ਚੰਗਾ ਬਈ, ਚਾਰੇ ਥਣ ਨਿਕਲਵੇਂ ਪੂਰੇ ਗਏ ਤੇ।
ਹਾਂ, ਬਹੁਤ ਚੰਗੀ, ਥਣ ਥਣ ਬਹੁਤ ਚੰਗਾ ਲੱਗਾ। ਹੂੰ ਹੂੰ ਹੂੰ
ਖੋਲ ਲਾ ਬਈ, ਤੋੜ ਕੇ ਦਿਖਾ ਦੇ। ਰੰਗ ਰੂਪ ਚੰਗਾ, ਕੱਦ ਵਿੱਡ ਚੰਗਾ, ਫੇਸ ਚੰਗਾ, ਬੋਦੀ ਬਾਦੀ ਚੰਗੀ ਹੈ, ਚੰਗੀ ਹੈ ਬਈ ਵੱਛੀ।
ਹੂੰ
ਠੀਕ ਆ ਬਾਈ ਕਹਿੰਦਾ ਆਪਾਂ ਇਹਦੇ ਪ੍ਰਭਾਵ ਦਾ। ਕਿੰਨੇ ਕੁ ਦਿਨ ਹੋ ਗਏ ਟੀਕਾ ਭਰਾਏ ਨੂੰ?
ਅੱਠ ਤਰੀਕ ਦਾ ਭਰਿਆ ਡਾਕਟਰ ਲਿਖਿਆ ਤਾਂ ਆਪਣਾ ਕਾਪੀ ਤੇ, ਵਧੀਆ ਟੀਕਾ ਭਰਾ, ਚਾਰ ਸੌ ਰੁਪਏ ਦਿੱਤਾ ਸੀ ਆਪਾਂ ਸੰਧੂਆਂ ਭਰ ਕੇ ਤਲਿੰਦਰ।
ਅੱਠ ਤਰੀਕ ਦਾ। ਠੀਕ ਆ ਬਈ, ਅੱਜ ਪੰਦਰਾਂ ਹੋ ਗਏ। ਠੀਕ ਆ ਬਈ, ਮੁੱਲ ਕੀ ਹੈ ਵੀਰੇ ਇਹਦਾ?
ਮੁੱਲ ਤਾਂ ਬਾਈ ਹਜ਼ਾਰ ਰੁਪਏ ਕਰ ਦਾਂਗੇ।
ਮਾਨਤਾਨ ਹੋ ਜੂ? ਬਾਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਅੱਗੇ ਵੀਰੇ ਤਿੰਨ ਨੰਬਰ, ਕਿੰਨੀ ਉਮਰ ਆ ਵੱਛੀ ਦੀ?
ਇਹਦੇ ਸਾਲ ਤੋਂ ਉੱਪਰ ਉਹ ਵੀ ਟੀਕਾ ਭਰਾਉਣ ਦੇ ਕਾਬਲੇ, ਦੋ ਮਹੀਨੇ ਨੂੰ ਬਸ, ਡੇਢ ਦੋ ਮਹੀਨੇ ਟੀਕਾ ਭਰਾਈ ਉਹਦੇ।
ਠੀਕ ਆ। ਹੂੰ,
ਥਾਣ ਥੂਣ ਬਹੁਤ ਚੰਗਾ, ਡਾਕਟਰ ਦਿਖਾ।
ਕਿੰਨਾ ਦੁੱਧ ਸੀ ਮਾਂ ਥੱਲੇ?
ਇਹਦੇ ਚੌਵੀ ਪੱਚੀ ਕਦੋਂ ਹੁੰਦੀ ਆ ਬਈ। ਇਹ ਹੈ ਐਚ ਐਫ ਜੇ ਬਲੈਕ ਵਾਧਾ ਹੈ ਥੋੜੀ ਜੀ, ਬਰੀਡ ਵਾਲੀ ਹੋ ਗਿਆ, ਕੋਈ ਦੇਸੀ ਨਹੀਂ।
ਥਣ ਬਹੁਤ, ਹਾਂ ਖੋਲੇ ਮੜੇ ਤੋੜ ਕੇ ਦਿਖਾ। ਫੇਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਹੈ, ਠੰਡੀ ਠੁੰਡੀ ਫੁੱਲ ਆ ਬਾਈ ਕਹਿੰਦਾ, ਰੰਗ ਰੂਪ ਚੰਗਾ, ਚੰਗੀ ਆ ਵੱਛੀ, ਟੀਕੇ ਦੇ ਤਕਰੀਬਨ ਕਾਬਲ ਜੀ ਆ, ਝੋਲੀ ਝਾਲੀ ਬਹੁਤ।
ਠੰਡੀ ਬਹੁਤ ਆ, ਸੀਲ ਸਾਊ ਬਹੁਤ ਆ। ਹੂੰ ਹੂੰ ਆ ਵਧੀਆ, ਨਾਲ ਬਿਮਾਰ ਬੂਰ ਨਹੀਂ ਹੁੰਦੀ ਡਾਕਟਰ।
ਹੂੰ,
ਇਹ ਨਸਲ ਇਹ ਜੀ ਆ, ਤੈਨੂੰ ਪਤਾ ਹੀ ਆ, ਇਹ ਘੱਟ ਬਿਮਾਰੀ ਚ ਆਉਂਦੀ ਆ। ਬਾਕੀ ਪਹਿਲੇ ਟੀਕੇ ਤੇ ਰਹਿਣਗਾ ਇਹ।
ਸਹੀ ਗੱਲ, ਸਹੀ ਗੱਲ ਆ।
ਹੂੰ ਮੁੱਲ ਇਹਦਾ ਸੋਲਾਂ ਹਜ਼ਾਰ ਕਰ ਦਾਂਗੇ।
ਮੁੱਲ ਕੀ ਇਹਦਾ? ਮਾਨਤਾਨ ਹੋ ਜੂਗਾ। ਠੀਕ, ਸੋਲਾਂ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਚਾਰ ਨੰਬਰ ਵੱਛੀ, ਕਿੰਨੀ ਉਮਰ ਹੈ ਜੀ?
ਇਹਦੀ ਵੀ ਸਾਲ ਦੇ ਨੇੜੇ ਹੀ ਆ ਬਾਈ।
ਠੀਕ ਆ, ਕਿਹੜੇ ਟੀਕੇ ਦੀ ਆ ਪਤਾ ਕੁਛ?
ਇਹ ਜਰਸੀ ਆ ਵੀਰੇ, ਬਲੈਕ ਜਰਸੀ ਆ, ਦੇ ਟੋਆ ਟੋਆ ਮੱਥੇ 'ਚ ਬਹੁਤ ਚੰਗਾ ਫੇਸ ਕੁਆਲਿਟੀ।
ਹੂੰ, ਟੋਆ ਬਹੁਤ ਚੰਗਾ, ਬੋਦੀ ਬਾਦੀ ਚੰਗੀ, ਜਰਸੀ ਨਸਲ ਆ ਬਈ।
ਹਾਂ ਦੇ ਨਿੱਕਾ ਜਿਹਾ ਮੂੰਹ ਦੇ।
ਸਹੀ ਗੱਲ ਆ, ਨਿੱਕਾ ਜਿਹਾ ਮੂੰਹ ਖੋਲੇ ਬਈ, ਤੋਰ ਕੇ ਦਿਖਾ ਦੇ।
ਹੂੰ ਬਲੈਕ ਜਰਸੀ ਆ, ਵੱਡੀ ਜਰਸੀ।
ਕੱਦ ਵੱਡ ਚੰਗਾ, ਵੱਡੀ ਜਰਸੀ ਆ, ਬਾਕੀ ਝੋਲੀ ਦਿਖਾ ਨੇ, ਝੋਲੀ ਬਹੁਤ ਚੰਗੀ ਆ ਹਨਾ।
ਥਾਣ ਥੂਣ ਦੇਖ ਬਹੁਤ ਚੰਗਾ ਲੱਗਾ। ਹੂੰ ਬਹੁਤ ਚੰਗੀ ਬੱਚੀ ਆ ਬਾਈ, ਬੜੀ ਗਾਂ ਦੀ ਚੰਗੀ ਆ।
ਹੂੰ, ਠੀਕ ਆ ਬਈ,
ਜੰਗੀਆਂ ਲਈ ਸੀ ਆਪਾਂ ਇਹ ਬੱਚੀ।
ਓਕੇ। ਇਹਦਾ ਮੁੱਲ ਬਈ?
ਇਹ ਬਾਰਾਂ ਦੇ ਦਾਂਗੇ, ਕਰ ਦਾਂਗੇ।
ਮਾਨਤਾਨ ਹੋ ਜੂ। ਠੀਕ ਹੈ, ਬਾਰਾਂ ਹਜ਼ਾਰ ਰੁਪਇਆ ਮੁੱਲ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਠੀਕ।
ਵੱਡੀ ਜਰਸੀ ਆ, ਸੱਤਰ ਅੱਸੀ ਹਜ਼ਾਰ ਦਾ ਕੇਸ ਕਰੂਗੀ ਤਿਆਰ ਹੋ ਕੇ।
ਹੂੰ, ਜਰਸੀ ਚੰਗੀ ਆ ਬਈ, ਵੱਡੀ ਜਰਸੀ ਆ, ਕੱਦ ਚੰਗਾ, ਝੋਲੀ ਝਾਲੀ ਚੰਗੀ ਹੈ ਕੱਦ।
ਹੂੰ ਚੰਗੀ ਆ, ਬਹੁਤ ਚੰਗੀ।
ਹੂੰ, ਅੱਗੇ ਵੀਰੇ ਪੰਜ ਨੰਬਰ ਵੱਛੀ, ਕਿੰਨੀ ਕੁ ਉਮਰ ਹੈ ਦੀ?
ਇਹ ਜਰਸੀ ਆ ਬਾਈ, ਇਹ ਆਪਣੇ ਘਰ ਦੀ ਗਾਂ ਦੀ ਬੱਚੀ ਜਰਸੀ, ਗਾਂ ਵੇਚੀ ਸੀ ਆਪਾਂ ਇਹਦੀ।
ਹੂੰ,
ਸਿੰਘ ਸੁੰਗ ਨੌ ਕੁ ਮਹੀਨੇ ਹੋ ਗਏ ਜੀ।
ਅੱਛਾ, ਉਮਰ ਕਿੰਨੀ ਕੁ ਇਹਦੀ ਅੰਦਾਜ਼ਾ ਜਿਹਾ? ਅੱਛਾ, ਠੀਕ ਆ।
ਹਾਂ ਝੋਲੀ ਦਿਖਾ ਦੇ, ਬਹੁਤ ਚੰਗੀ ਆ।
ਮਾਂ ਥੱਲੇ ਦੁੱਧ ਕਿੰਨਾ ਸੀ?
ਪੱਚੀ ਕਿਲੋ।
ਝੋਲੀ ਚੰਗੀ ਆ ਨਾ, ਸਹੀ ਗੱਲ ਆ।
ਹੂੰ ਫੈਟ ਬਹੁਤ ਹੁੰਦੀ ਸੀ ਮਾਂ ਦੀ, ਆਪਾਂ ਧੱਕੇ ਨਹੀਂ ਲੈ ਗਿਆ, ਆਪਣੇ ਨਾਨਕੇ ਲੈ ਗਏ, ਕਈ ਦਿਨ ਹੋ ਗਏ।
ਕੀ ਕੀ ਮੁੱਲ ਆ ਬਈ?
ਦਸ ਦੀ ਦੇ ਦਾਂਗੇ, ਕਰ ਦਾਂਗੇ ਮਾੜਾ ਮੋਟਾ।
ਦਸ ਹਜ਼ਾਰ ਰੁਪਇਆ, ਮਾਨਤਾਨ ਹੋ ਜੂਗਾ। ਠੀਕ ਹੈ, ਦਸ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ, ਝੋਲੀ ਝਾਲੀ ਚੰਗੀ ਹੈ ਗੱਲ।
ਪੱਕੀ ਜਰਸੀ ਆ, ਕੋਈ ਐ ਨਹੀਂ ਕਹਿ ਸਕਦਾ। ਹੂੰ ਚੰਗੀ ਆ, ਸੋਹਣੀ ਵੀ ਆ ਬਾਕੀ ਬੱਚੀ।
ਹਾਂਜੀ, ਅੱਗੇ ਵੀਰੇ ਮੱਝ ਬਾਰੇ ਕਿਹੜਾ ਸੂਆ ਸੂਈ?
ਮੱਝ ਵੀਰੇ ਦੂਜੇ ਸੂਏ ਸੂਣੀ ਸੀ, ਇਹ ਅੱਠਵੇਂ ਮਹੀਨੇ 'ਚ ਬੱਚਾ ਕੱਢ ਗਈ ਸੀ।
ਹੂੰ, ਅੱਛਾ,
ਸਹੀ ਗੱਲ ਦੱਸ ਕੇ ਦਵਾਂਗੇ, ਦੁੱਧ ਦੇਣ ਲੱਗ ਗਈ ਹੁਣ ਥੋੜਾ ਥੋੜਾ ਇਹ ਢਾਈ ਤਿੰਨ ਕਿਲੋ।
ਠੀਕ ਆ।
ਜੇ ਕਿਸੇ ਨੇ ਫੰਡਰ ਝੋਟੀ ਲੈ ਕੇ ਪਾਲਣੀ ਆ, ਉਹਦੇ ਨਾਲ ਹੀ ਚੰਗੀ ਆ, ਦੁੱਧ ਵੀ ਦੇਣ ਲੱਗ ਜੂ ਅੱਠ ਕਿਲੋ ਵਾਂਗੂ, ਸੱਤ ਕਿਲੋ ਹਨਾ।
ਹੂੰ ਹੂੰ,
ਤੇ ਮੂਹਰੇ ਵੀ ਸਵਾ ਲੱਖ ਦਾ ਕੰਮ ਕਰ ਜੂਗੀ ਇਹ।
ਠੀਕ ਆ।
ਤੇ ਬੱਚਾ ਜੇ ਅੱਡ ਲੈਣਾ ਤਾਂ ਅੱਡ ਲੈ ਸਕਦਾ, ਬਿਨਾਂ ਬੱਚਾ ਤੋਂ ਲੱਗ ਵੀ ਨਾਲ ਹੀ ਆਇਆ ਬੱਚਾ ਤੋਂ, ਜਿਵੇਂ ਬੱਚੇ ਤੇ ਮਿਲਦੀ ਆ।
ਮਿਲਦੀ ਬੱਚੇ ਤੇ ਹੂੰ
ਜਿਵੇਂ ਕਈ ਵਾਰੀ ਬੰਦਾ ਕਹਿੰਦਾ ਇਹ ਬਾਹਲੇ ਰੁਪਏ ਮੰਗਦਾ, ਬੱਚਾ ਅੱਠ ਨੌ ਹਜ਼ਾਰ ਦਾ ਹੈਗਾ ਮਗਰ।
ਹੂੰ,
ਜੇ ਕੱਲਾ ਬੱਚਾ ਲੈਣਾ ਕੱਲਾ ਲੈ ਲੈ, ਜੇ ਮੱਝ ਲੈਣੀ ਕੱਲੀ ਲੈ।
ਕੀ ਆ? ਕੱਟਾ ਕੱਟੀ?
ਕੱਟੀ ਆ ਬਈ ਇਹ।
ਕੱਟੀ ਆ ਨਾ।
ਸਿੰਘ ਸੁ ਬਹੁਤ ਰਾਜਸਥਾਨ ਤੋਂ ਮੱਝ ਗਈ ਸੀ, ਮੇਰੇ ਕੋਲ ਲੈ ਕੇ ਆਇਆ ਸੀ ਮੈਂ, ਰਾਈਏ ਭੇਜੀ ਸੀ ਆਪਾਂ ਇਹ, ਤਾਂ ਮੈਂ ਲੈ ਲਈ।
ਠੀਕ ਆ। ਹੂੰ
ਮੈਂ ਕਿਹਾ ਕਾਹਤੋਂ ਕਟਾਉਣੀ ਆ ਯਾਰ, ਉਹਨਾਂ ਨੇ ਕਟਾ ਦੇਣੀ ਆ ਕਿ ਪਾਸੇ ਕੋਈ ਹੋਰ ਲੈ ਗਿਆ ਉਹ ਵਢਾ ਦੂਗਾ।
ਹੂੰ, ਠੀਕ ਆ।
ਮੈਂ ਕੋਈ ਪਾਲਣਾ ਲੈ ਲਿਆ, ਪੂਛ ਦੇਖ ਕਿੰਨੀ ਚੰਗੀ ਆ।
ਸਹੀ ਗੱਲ ਆ ਬਈ, ਪੂਛ ਆ ਜਿਹੜੀ ਜੈਡ ਬਲੈਕ ਜੀ ਆ, ਮਾੜਾ ਜਿਹਾ ਚਿੱਟਾ ਮਾੜਾ।
ਹੂੰ ਹਾਂ ਬੜੀ ਬਰੀਕ ਮੱਝ, ਪਲੂਣ ਨੇ ਗਿਆਰਾਂ ਚੌਦਾਂ ਕਿਲੋ ਦੁੱਧ ਦਿੱਤਾ ਇਹਨੇ, ਸਹੀ ਰੀਜਨਲ ਚੌਦਾਂ ਲੀਟਰ ਦੁੱਧ ਪਲੂਣ ਰਾਈਏ ਭੇਜੀ ਸੀ ਆਪਾਂ ਲੈ ਕੇ।
ਹੂੰ, ਫੇਸ ਬੜਾ ਪਿਆਰਾ, ਸਿੰਗ ਸੁੰਗ ਬਹੁਤ ਚੰਗਾ, ਕੱਦ ਵੱਡ ਚੰਗਾ, ਚੰਗੀ ਆ, ਖਾਣ ਥੂਣ ਬਹੁਤ ਚੰਗਾ ਲੱਗਿਆ ਚਵਾਈ।
ਹੂੰ ਹੂੰ ਉਹ ਪਿਓਰ ਮੋਹਰਾਂ ਦੀ ਆ। ਹੂੰ ਚੁਆਈ ਵਾਲੀ ਵਧੀਆ ਹਲੀ।
ਠੀਕ ਆ, ਤੇ ਬੱਚਾ ਵੀ ਪਲਿਆ ਪਿਆ ਬਈ, ਤੇ ਜੇ ਬਿਨਾਂ ਬੱਚੇ ਤੋਂ ਲੈਣੀ ਆ ਬਾਈ ਕਹਿੰਦਾ ਤਾਂ ਵੀ ਦੇ ਦਾਂਗੇ, ਵੈਸੇ ਬੱਚਾ ਨਾਲ ਹੀ ਲੈ ਜੇ, ਕੱਟੀ ਚੰਗੀ ਹੈ, ਝੋਲੀ ਝਾਲੀ ਬਹੁਤ ਚੰਗੀ।
ਹੂੰ ਬੱਚਾ ਵਧੀਆ ਪੂਰਾ ਵਧੀਆ। ਹੂੰ ਹੂੰ ਆਹ ਕਈ ਵਾਰੀ ਅਗਲਾ ਕਹਿੰਦਾ ਪੈਸੇ ਘੱਟ ਲਾਉਣੇ ਆ,
ਕੀ ਮੁੱਲ ਆ ਵੈਸੇ ਇਹਦਾ ਫਿਰ?
ਜਿਹਦਾ ਯਾਰ ਸਿਆਣੇ ਬੱਚਾ ਲੈਣਾ ਤਾਂ ਪਚਵੰਜਾ ਦੇ ਦਾਂਗੇ, ਜੇ ਮੱਝ ਲੈਣੀ ਆ ਉਹ ਜਿਹੇ ਬੱਚੇ ਦੇ ਪੈਸੇ ਘਟਾ ਲਾਂਗੇ ਆਪਾਂ।
ਹੂੰ, ਠੀਕ ਆ।
ਠੀਕ ਆ,
ਜੇ ਤਾਂ ਸਣੇ ਬੱਚਾ ਬਾਈ ਕਹਿੰਦਾ ਲਾਉਂਗੇ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ ਬਾਈ, ਜੇ ਇਕੱਲੀ ਮੱਝ ਲੈ ਜਾਣੀ ਆ ਤਾਂ ਬੱਚੇ ਦਾ ਰੇਟ ਵਿੱਚੋਂ ਘਟਾ ਲਾਂਗੇ ਹਨਾ ਬਾਈ।
ਘਟਾ ਲਾਂਗੇ, ਹਾਂ ਘਟਾ ਲਾਂਗੇ।
ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਸਾਰੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।